ਪੰਜਾਬ ਦੇ ਵਿੱਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਪੱਟੀ ਤੋਂ ਬਲਾਕ ਪ੍ਰਧਾਨ ਦਾ ਜਿਹੜਾ ਕਿ ਰਾਤ ਨੂੰ ਜਿਹੜਾ ਕਿ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਦੂਜੇ ਪਾਸੇ ਹੁਣ ਕਾਂਗਰਸ ਪਾਰਟੀ ਇਸ ਨੂੰ ਲੈ ਕੇ ਲਗਾਤਾਰ ਨਿਸ਼ਾਨੇ ਸਾਧਦੀ ਹੋਈ ਨਜ਼ਰ ਆ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਸਰਕਾਰ ਦੇ ਉੱਤੇ ਸਵਾਲ ਚੱਕੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਦਿਨ ਦਿਹਾੜੇ ਹੁਣ ਲਗਾਤਾਰ ਕਤਲ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰੰਤੂ ਇਸ ਦੇ ਉੱਤੇ ਸਰਕਾਰ ਹਜੇ ਵੀ ਚੁੱਪ ਬੈਠੀ ਹੈ। ਤੇ ਉੱਥੇ ਹੀ ਹੁਣ ਪ੍ਰਤਾਪ ਬਾਜਵਾ ਦੇ ਵੱਲੋਂ ਬਿਆਨ ਦੇ ਕੇ ਸਰਕਾਰ ਦੇ ਉੱਤੇ ਤਿੱਖੇ ਸਵਾਲ ਚੱਕੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਔਖੀ ਘੜੀ ਹੈ, ਬੜੀ ਦੁਖਦਾਈ ਘੜੀ ਹੈ। ਬਹੁਤ ਅਫਸੋਸ ਦੀ ਗੱਲ ਹੈ ਕਿ ਬਹੁਤ ਦੇਰ ਤੋਂ ਸਰਪੰਚ ਸਾਹਿਬ ਨੇ, ਸਾਡੇ ਬਲਾਕ ਪ੍ਰਧਾਨ ਉਹਨਾਂ ਨੇ ਪੁਲਿਸ ਨੂੰ ਮੁਤਾਲਤ ਕਰਵਾਇਆ ਸੀ ਕਿ ਮੇਰੀ ਜਾਨ ਨੂੰ ਖਤਰਾ ਹੈ, ਬਟ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਨੇ ਉਸੇ ਮੁਤਾਬਕ ਹੀ ਪੁਲਿਸ ਨੇ ਬਿਲਕੁਲ ਕੋਈ ਐਕਟ ਨਹੀਂ ਕੀਤਾ। ਮੌਕੇ ਵਾਰਦਾਤ ਤੇ ਵੀ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨਾਲ ਸੀ, ਉਹਨਾਂ ਮੈਨੂੰ ਦੱਸਿਆ ਕਿ ਸਰਦਾਰ ਸਾਹਿਬ 45 ਮਿੰਟ ਬਾਅਦ ਪੁਲਿਸ ਆਈ। ਜਿਹੜੇ ਕੋਈ ਦੋ ਸਿਕਿਉਰਿਟੀ ਵਾਲੇ ਬੰਦੇ ਦਿੱਤੇ ਸੀ, ਮੈਂ ਐਸਐਸਪੀ ਸਾਹਿਬ ਦੇ ਨੋਟਿਸ ਲੈ ਕੇ ਆਣਾ ਚਾਹੁੰਦਾ ਤੇ ਡੀਜੀਪੀ ਪੰਜਾਬ ਦੇ ਤੇ ਭਗਵੰਤ ਮਾਨ ਦੇ ਜਿਹੜਾ ਹੋਮ ਮਿਨਿਸਟਰ ਵੀ ਹੈ, ਦੋ ਬੰਦੇ ਤੁਸੀਂ ਰਾਤ ਦਿੱਤੇ ਨੇ, ਸਵੇਰ ਦੇ 6 ਵਜੇ ਤੋਂ ਬਾਅਦ ਕੋਈ ਆਇਆ ਹੀ ਨਹੀਂ, ਬੌੜੇ ਹੀ ਕੋਈ। ਇਹ ਤੇ ਤੁਹਾਡੀ ਕਮਿਟਮੈਂਟ ਹੈ, ਪੰਜਾਬ ਪੁਲਿਸ ਦੀ ਕਮਿਟਮੈਂਟ ਲੋਕਾਂ ਨਾਲ ਕਿੰਨੀ ਕੁ ਹੈ ਕਿ ਰਾਤ ਦੀ ਜ਼ਿਲ੍ਹਾ ਪੁਲਿਸ ਦਾ ਮੁਖੀ ਦੋ ਬੰਦਿਆਂ ਨੂੰ ਤਾਇਨਾਤ ਕਰਦਾ ਇਹਨਾਂ ਦੀ ਪਰਿਵਾਰ ਦੀ ਹਿਫਾਜ਼ਤ ਵਾਸਤੇ ਤੇ ਸਵੇਰ ਦੇ 6 ਵਜੇ ਦੇ ਉਹ ਬੰਦੇ ਹੀ ਨਹੀਂ ਉੱਥੇ ਵਾਪਸ ਆਉਂਦੇ। ਇਹਨਾਂ ਤੋਂ ਕੀ ਆਸ ਉਮੀਦ ਕਰਾਂਗੇ?
ਬਾਜਵਾ ਸਾਹਿਬ, ਦੇਖਿਆ
ਅੱਜ ਦੇ ਦਿਨ ਜੰਗਲ ਦਾ ਰਾਜ ਹੋ ਚੁੱਕਿਆ। ਇੱਕ ਪਾਸੇ ਪੰਜਾਬ ਪਾਣੀਆਂ ਨਾਲ ਡੁੱਬ ਰਿਹਾ, ਦੂਜੇ ਪਾਸੇ ਜਿਸ ਕਿਸਮ ਦੇ ਹਾਲਾਤ ਚੱਲ ਰਹੇ ਨੇ, ਕਿਸੇ ਪੰਜਾਬੀ ਦੀ ਨਾ ਜ਼ਿੰਦਗੀ ਮਹਿਫੂਜ਼, ਨਾ ਉਹਦਾ ਕਾਰੋਬਾਰ ਮਹਿਫੂਜ਼, ਨਾ ਉਹਦਾ ਪਰਿਵਾਰ ਮਹਿਫੂਜ਼।
ਬਾਜਵਾ ਸਾਹਿਬ, ਜਿੱਦਾਂ ਪਰਿਵਾਰ ਨਾਲ ਮਿਲੇ ਹੋ ਤੇ ਕੀ ਕਹਿਣਾ ਪਰਿਵਾਰ ਦਾ?
ਤੇ ਪਰਿਵਾਰ ਨੇ ਜੋ ਕੁਝ ਕਹਿਣਾ ਹੈ, ਉਹ ਕੁਝ ਚੀਜ਼ਾਂ ਤੇ ਇਹੋ ਜਿਹੀਆਂ ਜਿਹੜੀਆਂ ਮੈਂ ਔਨ ਕੈਮਰਾ ਤੁਹਾਨੂੰ ਦੱਸ ਨਹੀਂ ਸਕਦਾ। ਉਹ ਗੱਲਾਂ ਤੇ ਅਸੀਂ ਜਿਹੜੀ ਅਥਾਰਟੀਜ਼ ਨੇ ਸਰਕਾਰ ਦੀਆਂ, ਉਹਨਾਂ ਨਾਲ ਹੀ ਕਰਾਂਗੇ। ਬਟ ਬੜਾ ਅਨਫੋਰਚੂਨੇਟ ਹੈ ਜੀ।
ਬਾਜਵਾ
ਇਸ ਸਰਕਾਰ ਨੂੰ, ਇਹਨਾਂ ਦੀ ਪੁਲਿਸ ਨੂੰ ਕਿਹੜੀ ਗੱਲ ਨਹੀਂ ਪਤਾ ਇੱਥੇ ਬਣ ਕੀ ਰਿਹਾ ਜੀ। ਬਹੁਤ ਸਾਰੇ ਲੋਕ ਡਰ ਨਾਲ, ਖੌਫ ਨਾਲ, ਜਿਨ੍ਹਾਂ ਨੂੰ ਟੈਲੀਫੋਨ ਆ ਰਹੇ, ਫਿਰੌਤੀਆਂ ਦੇ ਚਿੱਠੀਆਂ ਆ ਰਹੇ, ਉਹ ਛੱਡ ਕੇ ਹੀ ਕਹਿੰਦੇ ਪੱਟੀ ਸ਼ਹਿਰ ਚਲੇ ਗਏ ਨੇ। ਤੇ ਆਹ ਮੂੰਹ ਬੋਲਦੀ ਤਸਵੀਰ ਹੈ। ਕੁਝ ਜਿਹੜੇ ਇਸ ਟਾਈਮ ਫਲੱਡਸ ਆ ਰਹੇ ਨੇ, ਨਾ ਉਹਦੇ ਵਿੱਚ ਕੋਈ ਪ੍ਰੋਟੈਕਸ਼ਨ ਕੀਤੀ ਗਈ, ਨਾ ਇੱਥੇ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਹੈ। ਇਸ ਤੋਂ ਹੋਰ ਵੱਧ ਕੀ ਦੁਖਦਾਈ ਗੱਲ ਹੋ ਸਕਦੀ?
ਬਾਜਵਾ ਸਾਹਿਬ, ਜਿਹੜਾ ਜਿੱਦਾਂ ਹੁਣ ਪੋਸਟਮਾਰਟਮ ਕਰਵਾਇਆ ਜਾਣਾ, ਉਸ ਤੋਂ ਬਾਅਦ ਕੋਈ ਧਰਨਾ ਵੀ ਲਗਾਇਆ ਜਾਏਗਾ?
ਪ੍ਰਧਾਨ ਜੀ ਮੇਰਾ ਖਿਆਲ ਗਏ ਨੇ ਤਰਨਤਾਰਨ।
ਜੀ।
ਜੋ ਪਾਰਟੀ ਫੈਸਲਾ ਕਰੇਗੀ, ਅਸੀਂ ਉਹਦੇ ਮੁਤਾਬਕ ਚੱਲਾਂਗੇ।
ਬਾਜਵਾ ਸਾਹਿਬ, ਦੇਖਿਆ ਜਾਵੇ ਤਾਂ ਇੱਕ ਪੰਜਾਬ ਨੇ ਇੱਕ ਕਾਲਾ ਦੌਰ ਹੰਡਾਇਆ ਸੀ, ਜਿਹੜਾ ਕਿ ਅੱਜ ਉਹ ਯਾਦ ਆ ਰਿਹਾ ਕਿ ਬਜ਼ੁਰਗ ਕਹਿ ਰਹੇ ਸੀ ਕਿ ਅੱਜ ਮੁੜ ਅੱਤਵਾਦ ਦਾ ਸੰਤਾਪ ਹੰਡਾਇਆ ਜਾ ਰਿਹਾ ਹੈ।
ਉਸ ਤੋਂ ਵੀ ਮਾੜਾ ਜੀ, ਉਸ ਤੋਂ ਵੀ ਮਾੜਾ ਟਾਈਮ ਆਇਆ ਹੈ। ਪੁਰਾਣੇ ਵਕਤ ਦੇ ਵਿੱਚ ਤੇ ਘੱਟ ਤੋਂ ਘੱਟ ਪੁਲਿਸ ਅੱਤਵਾਦੀਆਂ ਨਾਲ ਘੱਟ ਸਹਿਮਤ ਸੀ, ਪਰ ਜੋ ਕੁਝ ਅੱਜ ਹੋ ਰਿਹਾ, ਇਹਦੇ ਵਿੱਚ 100% ਪੁਲਿਸ ਵੀ ਜਿਹੜੀ ਹੈ, ਉਹਨਾਂ ਦਾ ਵੀ ਰੋਲ ਕੋਈ ਚੰਗਾ ਨਜ਼ਰ ਨਹੀਂ ਆਇਆ।